ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਆਥਣ ਦੇ ਵੱਜ ਗਏ ਨੇ ਤਿੰਨ, ਤਰੀਕ ਅੱਜ ਹੈਗੀ ਹੈ ਤੀਹ ਨਵੰਬਰ, ਦਿਨ ਐਤਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਚੰਡੀਗੜ੍ਹ ਦੇ ਪਰਿਵਾਰ ਦੀ ਹੱਡ ਬੀਤੀ। ਉਸ ਭੈਣ ਨੇ ਦੱਸਿਆ, ਕਹਿੰਦੇ ਦੁਪਹਿਰ ਦੇ ਸਮੇਂ ਆ ਪਾਠ ਕਰਨ ਦੇ ਨਾਲ ਅੱਜ ਅਸੀਂ ਕੱਖਾਂ ਤੋਂ ਲੱਖਾਂ ਵਾਲੇ ਹੋ ਗਏ ਹਾਂ। ਕਹਿੰਦੇ ਸਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਹੁੰਦੀ ਸੀ। ਸੋ ਉਹਨਾਂ ਨੇ ਕਿਹੜਾ ਪਾਠ ਦੁਪਹਿਰ ਦੇ ਸਮੇਂ ਕਿਸ ਵਿਧੀ ਦੇ ਨਾਲ ਕੀਤਾ ਤੇ ਕਿੰਨੇ ਦਿਨ ਕੀਤਾ, ਮੈਂ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਅੱਜ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜਿਸ ਪਰਿਵਾਰ ਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਹੀ ਹਾਂ, ਹੋ ਸਕਦਾ ਤੁਸੀਂ ਵੀ ਕਦੇ ਉਸ ਪਰਿਵਾਰ ਦੀ ਹੱਡ ਬੀਤੀ ਸੁਣੀ ਹੋਵੇ। ਕਿਉਂਕਿ ਜਦੋਂ ਅੱਜ ਮੈਂ ਇਹ ਘਟਨਾ ਸੁਣੀ, ਜਦੋਂ ਬਾਬਾ ਜੀ ਦੱਸ ਰਹੇ ਸੀ, ਉਹਨਾਂ ਦੇ ਨਾਲ ਇੱਕ ਭੈਣ ਨੇ ਇਹ ਫੋਨ ਤੇ ਗੱਲ ਸਾਂਝੀ ਕੀਤੀ। ਸੋ ਮੈਨੂੰ ਇਹ ਹੱਡ ਬੀਤੀ ਬਹੁਤ ਹੀ ਜ਼ਿਆਦਾ ਵਧੀਆ ਲੱਗੀ, ਕਿਉਂਕਿ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਜਿਹਦੇ ਨਾਲ ਸਾਡਾ ਜਿਹੜਾ ਟੁੱਟਿਆ ਹੋਇਆ ਮਨ ਹੁੰਦਾ, ਸਾਡਾ ਟੁੱਟਿਆ ਹੋਇਆ ਭਰੋਸਾ ਹੁੰਦਾ, ਉਹ ਫਿਰ ਜੁੜ ਜਾਂਦਾ ਤੇ ਸਾਡਾ ਵੀ ਭਰੋਸਾ ਪਰਮਾਤਮਾ ਤੇ ਬਾਣੀ ਤੇ ਵੱਧਦਾ। ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ ਹਨਾ, ਕਲਯੁੱਗ ਦਾ, ਕਲਯੁੱਗ ਦੇ ਵਿੱਚ ਜਿਹੜਾ ਹੈਗਾ ਆਪਾਂ ਗੁਰੂ ਤੇ ਨਹੀਂ ਭਰੋਸਾ ਕਰ ਪਾ ਰਹੇ, ਆਪਾਂ ਇੱਧਰ ਉੱਧਰ ਭਟਕਦੇ ਫਿਰਦੇ ਹਾਂ, ਆਪਾਂ ਬਾਬਿਆਂ ਕੋਲੇ ਜਾਂਦੇ ਹਾਂ ਵੀ ਤਾਂ ਕਿ ਸਾਡੇ ਘਰ ਦੇ ਵਿੱਚੋਂ ਜਿਹੜੀ ਆ ਗਰੀਬੀ, ਦੁੱਖ, ਰੋਗ ਹਨਾ, ਤੇ ਜਾਂ ਜਿਹੜਾ ਵੀ ਜੋ ਸਾਡਾ ਦੁੱਖ ਤਕਲੀਫ ਆ ਵੀ ਖਤਮ ਹੋ ਜਾਵੇ। ਪਰ ਜਦੋਂ ਆਪਾਂ ਇਦਾਂ ਦੀਆਂ ਘਟਨਾਵਾਂ ਸੁਣਦੇ ਹਾਂ, ਤੁਸੀਂ ਵੀ ਇਹ ਚੀਜ਼ ਦੇਖੀ ਹੋਣੀ ਆ। ਹੁਣ ਅੱਜ ਦੇ ਸਮੇਂ ਦੀ ਅਗਰ ਆਪਾਂ ਗੱਲ ਕਰੀਏ, ਬਹੁਤ ਸਾਰੇ ਲੋਕ ਵੱਡੀ ਤਾਦਾਦ ਦੇ ਵਿੱਚ ਜਿਹੜੇ ਬਾਣੀ ਨਾਲ ਜੁੜਨੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹਨਾਂ ਦੇ ਪਿੱਛੇ ਕਾਰਨ ਇਦਾਂ ਦੀਆਂ ਘਟਨਾਵਾਂ ਹੀ ਆ। ਇਦਾਂ ਦੀਆਂ ਘਟਨਾ ਸੁਣਨ ਤੋਂ ਬਾਅਦ ਤੁਸੀਂ ਇਹ ਸੁਣ ਲਓ ਵੀ ਅਗਰ ਦਸ ਜਣੇ ਇਦਾਂ ਦੀ ਘਟਨਾਵਾਂ ਸੁਣਦੇ ਆ, ਉਹਦੇ ਵਿੱਚੋਂ ਅੱਠ ਜਾਂ ਨੌ ਜਿਹੜੇ ਬੰਦੇ ਆ ਉਹ ਜ਼ਰੂਰ ਬਾਣੀ ਨਾਲ ਜੁੜਦੇ ਨੇ, ਜਿਹੜੇ ਕਿਸੇ ਦੇ ਭਰੋਸੇ ਦੇ ਜ਼ਰੀਏ ਭਰੋਸਾ ਬਣਾਉਂਦੇ ਨੇ ਤੇ ਫਿਰ ਜਿਨ੍ਹਾਂ ਦੇ ਅੱਗੇ ਜਾ ਕੇ ਕੰਮ ਬਣਦੇ ਨੇ। ਸੋ ਇਸੇ ਕਰਕੇ ਅੱਜ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ, ਕਿਉਂਕਿ ਇਦਾਂ ਦੀਆਂ ਘਟਨਾਵਾਂ ਹੀ ਆ ਜਿਨ੍ਹਾਂ ਨੇ ਮੈਨੂੰ ਵੀ ਪਰਮਾਤਮਾ ਦੇ ਨਾਲ ਜੋੜਿਆ।
ਤੇ ਇੱਦਾਂ ਦੀਆਂ ਘਟਨਾਵਾਂ ਹੀ ਆ ਜਿਨ੍ਹਾਂ ਨਾਲ ਮੈਨੂੰ ਵੀ ਬਹੁਤ ਹੌਸਲਾ ਮਿਲਦਾ, ਮੈਨੂੰ ਵੀ ਪਰਮਾਤਮਾ ਤੇ ਹੋਰ ਜ਼ਿਆਦਾ ਭਰੋਸਾ ਵੱਧ ਜਾਂਦਾ। ਸੋ ਇਸੇ ਕਰਕੇ ਅੱਜ ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰ ਰਹੀ ਹਾਂ। ਇਹ ਘਟਨਾ ਚੰਡੀਗੜ੍ਹ ਦੇ ਇੱਕ ਪਰਿਵਾਰ ਦੀ, ਉਸ ਪਰਿਵਾਰ ਦੀ ਜਿਹਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਵੀ ਬੜੀ ਔਖੀ ਪੱਕਦੀ ਸੀ। ਤਾਂ ਉਸ ਭੈਣ ਨੇ ਬਾਬਾ ਜੀ ਨੂੰ ਫੋਨ ਕੀਤਾ। ਬਾਬਾ ਜੀ ਨੇ ਦੱਸਿਆ, ਕਹਿੰਦੇ ਵੀ ਮੈਂ ਰਸਤੇ ਵਿੱਚ ਸੀ ਉਸ ਸਮੇਂ, ਮੈਂ ਫੋਨ ਨਹੀਂ ਚੱਕ ਸਕਿਆ। ਕਹਿੰਦੇ ਜਦੋਂ ਮੈਂ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚਣ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਜਿਹੜੀ ਉਹਨਾਂ ਨੇ ਗੱਲ ਮੈਨੂੰ ਦੱਸੀ ਤੇ ਕਹਿੰਦੇ ਵੀ ਮੈਨੂੰ ਬਹੁਤ ਖੁਸ਼ੀ ਹੋਈ ਵੀ ਕੋਈ ਪਰਿਵਾਰ ਜਿਹੜਾ ਅੱਜ ਪੂਰਾ ਦਾ ਪੂਰਾ ਜਿਹੜਾ ਅੱਜ ਬਾਣੀ ਦੇ ਨਾਲ ਜੁੜ ਗਿਆ। ਤਾਂ ਕਹਿੰਦੇ ਉਸ ਵੀ ਭੈਣ ਨੇ ਉਹਨਾਂ ਨੂੰ ਦੱਸਿਆ ਕਿ ਬਾਬਾ ਜੀ, ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀਗੀ। ਕਹਿੰਦੇ ਮੈਂ ਬਹੁਤ ਸੁਣਿਆ ਸੀਗਾ ਬਾਬਾ ਦੀਪ ਸਿੰਘ ਜੀ ਦੇ ਬਾਰੇ, ਬਹੁਤ ਸੁਣਿਆ ਸੀ ਮੈਂ ਚੁਪਹਿਰਾ ਸਾਹਿਬ ਦੇ ਬਾਰੇ, ਬਹੁਤ ਇੱਦਾਂ ਦੀਆਂ ਘਟਨਾਵਾਂ ਮੈਂ ਫੋਨ ਤੇ ਵੀ ਸੁਣੀਆਂ ਸੀ ਜਿਨ੍ਹਾਂ ਪਰਿਵਾਰਾਂ ਦੇ ਦੁੱਖ ਟੁੱਟੇ। ਕਹਿੰਦੇ ਮੈਂ ਵੀ ਉਹਨਾਂ ਪਰਿਵਾਰਾਂ ਤੇ ਭਰੋਸਾ ਰੱਖ ਕੇ ਮੈਂ ਵੀ ਜਿਹੜਾ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਅਸੀਂ ਚੁਪਹਿਰਾ ਸਾਹਿਬ ਘਰ ਦੇ ਵਿੱਚ ਹੀ ਕੱਟਦੇ ਸੀ, ਸਾਡੇ ਕੋਲੇ ਕਿਉਂਕਿ ਅਸੀਂ ਉਹੀ ਕਰਦੇ ਸੀ, ਉਹੀ ਖਾਂਦੇ ਸੀ। ਕਹਿੰਦੇ ਇੰਨਾ ਸਮਾਂ ਨਹੀਂ ਸੀ ਕਿ ਅਸੀਂ ਬਾਬਾ ਦੀਪ ਸਿੰਘ ਸਥਾਨ ਤੇ ਜਾ ਕੇ ਉੱਥੇ ਚੁਪਹਿਰਾ ਸਾਹਿਬ ਕੱਟ ਸਕੀਏ, ਕਿਉਂਕਿ ਫਿਰ ਆਥਣ ਨੂੰ ਰੋਟੀ ਪਾਣੀ ਦਾ ਫਿਕਰ ਬਣ ਜਾਂਦਾ ਸੀ ਵੀ ਉਹ ਕਿੱਥੋਂ ਚੱਲੂਗੀ। ਸੋ ਕਹਿੰਦੇ ਅਸੀਂ ਘਰ ਦੇ, ਮੈਂ ਘਰ ਦੇ ਵਿੱਚ ਹੀ ਕਹਿੰਦੇ ਕੰਮ ਖਤਮ ਕਰਕੇ ਨਿਬੇੜ ਕੇ ਮੈਂ ਆਪਦਾ ਜਿਹੜਾ ਦਿਨ ਦਾ ਟਾਈਮ ਹੁੰਦਾ ਤਾਂ ਮੈਂ ਚੁਪਹਿਰਾ ਸਾਹਿਬ ਕੱਟਣਾ, ਕਹਿੰਦੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ। ਕਹਿੰਦੇ ਚੁਪਹਿਰਾ ਸਾਹਿਬ ਕੱਟਦੇ ਕੱਟਦੇ ਕਹਿੰਦੇ ਚਲੋ ਹੌਲੀ ਹੌਲੀ ਕਹਿੰਦੇ ਮੈਂ ਮਤਲਬ ਕਿ ਕਹਿੰਦੇ ਵੈਸੇ ਤਾਂ ਪਹਿਲਾਂ ਬੁੱਧਵਾਰ ਨੂੰ ਸ਼ੁਰੂ ਕੀਤਾ ਤੇ ਕਹਿੰਦੇ ਫਿਰ ਉਸ ਤੋਂ ਬਾਅਦ ਮੈਂ ਐਤਵਾਰ ਨੂੰ ਸ਼ੁਰੂ ਕੀਤਾ, ਕਿਉਂਕਿ ਬੱਚੇ ਐਤਵਾਰ ਨੂੰ ਘਰ ਹੁੰਦੇ ਨੇ, ਪਰਿਵਾਰ ਜਿਹੜੇ ਬਾਕੀ ਦੇ ਮੈਂਬਰ ਉਹ ਵੀ ਐਤਵਾਰ ਨੂੰ ਘਰ ਹੁੰਦੇ ਸੀ। ਕਹਿੰਦੇ ਫਿਰ ਹੌਲੀ ਹੌਲੀ ਬੱਚੇ ਵੀ ਜਿਹੜਾ ਹੈਗਾ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਨ ਲੱਗੇ। ਉਸ ਤੋਂ ਬਾਅਦ ਹੌਲੀ ਹੌਲੀ ਬਾਕੀ ਦੇ ਮੈਂਬਰ ਵੀ ਜਿਹੜੀ ਪਰਮਾਤਮਾ ਦੀ ਮਿਹਰ ਹੋਈ ਵੀ ਹਾਜ਼ਰੀ ਭਰਨ ਲੱਗੇ, ਬਹਿ ਕੇ ਚੁਪਹਿਰਾ ਸਾਹਿਬ ਦੀ ਬਾਣੀ ਸੁਣਨ ਲੱਗੇ, ਸਰਵਣ ਕਰਨ ਲੱਗੇ। ਕਹਿੰਦੇ ਕਰਦੇ ਕਰਾਉਂਦੇ ਸਾਨੂੰ ਐਦਾਂ ਮਹਿਸੂਸ ਹੋਇਆ, ਕਹਿੰਦੇ ਅੱਜ ਹੋਰ ਕੱਲ੍ਹ ਹੋਰ ਕਰਦੇ ਕਰਾਉਂਦੇ ਕਹਿੰਦੇ ਸਾਨੂੰ ਸਮਝ ਹੀ ਨਹੀਂ ਆਈ ਕਿਸ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਜਿਹੜੀ ਬਰਕਤ ਪੈਣੀ ਸ਼ੁਰੂ ਹੋ ਗਈ, ਸਾਡੇ ਕੰਮ ਬਣਨੇ ਸ਼ੁਰੂ ਹੋ ਗਏ, ਸਾਡੇ ਸਾਡੇ ਆਮਦਨੀ ਵਧਣੀ ਸ਼ੁਰੂ ਹੋ ਗਈ। ਕਹਿੰਦੇ ਅਸੀਂ ਖੁਦ ਹੈਰਾਨ ਸੀ। ਕਹਿੰਦੇ ਫਿਰ ਸਾਨੂੰ ਇੱਦਾਂ ਦਾ ਮਹਿਸੂਸ ਹੋਇਆ ਵੀ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਆਪਣਾ ਮੁੱਖ ਸਾਡੇ ਵੱਲ ਕਰ ਲਿਆ ਹੁੰਦਾ। ਕਹਿੰਦੇ ਅੱਜ ਹੋਰ ਕੱਲ੍ਹ ਹੋਰ ਅਸੀਂ ਚੁਪਹਿਰਾ ਸਾਹਿਬ ਕੱਟਦੇ ਗਏ ਕੱਟਦੇ ਗਏ। ਕਹਿੰਦੇ ਕਿੱਥੇ ਤਾਂ ਸਾਡੇ ਘਰ ਦੇ ਵਿੱਚ ਜਿਹੜੀ ਰੋਟੀ ਵੀ ਬੜੀ ਔਖੀ ਪੱਕਦੀ ਸੀ, ਤੇ ਜੋ ਵੀ ਕਹਿੰਦੇ ਕਈ ਵਾਰੀ ਕੰਮ ਨਾ ਮਿਲਣਾ ਤਾਂ ਕਹਿੰਦੇ ਮੇਰੇ ਜਿਹੜੇ ਹਸਬੈਂਡ ਸੀ ਉਹ ਇੱਕ ਲੇਬਰ ਦੀ ਤਰ੍ਹਾਂ ਕੰਮ ਕਰਦੇ ਸੀ। ਕਹਿੰਦੇ ਕਈ ਵਾਰੀ ਤਾਂ ਸਾਡੇ ਆਥਣ ਦੀ ਟਾਈਮ ਰੋਟੀ ਵੀ ਨਹੀਂ ਸੀ ਪੱਕਦੀ, ਤੇ ਕਿੱਥੇ ਕਹਿੰਦੇ ਸਾਨੂੰ ਮਹਾਰਾਜ ਨੇ ਇੰਨੇ ਜੋਗਾ ਕਰਤਾ ਕਿ ਅਸੀਂ ਜੋ ਕਮਾਉਂਦੇ ਸੀ ਉਹਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕੀਤਾ, ਤੇ ਅੱਜ ਅਸੀਂ ਇੰਨੇ ਜੋਗੇ ਹਾਂ ਵੀ ਅਸੀਂ ਆਪਣੇ ਮਨ ਵਿੱਚ ਧਾਰਿਆ। ਜਿਹੜੇ ਬਾਬਾ ਜੀ ਨਾਲ ਗੱਲ ਕਰ ਰਹੇ ਸੀ ਨਾ, ਉਹਨਾਂ ਨੂੰ ਉਹਨਾਂ ਤੋਂ ਉਹਨਾਂ ਨੇ ਦਰਵਾਜ਼ਿਆਂ ਦੀ ਸੇਵਾ ਮੰਗੀ ਸੀ। ਕਹਿੰਦੇ ਅੱਜ ਸਾਥੋਂ ਪਰਮਾਤਮਾ ਨੇ ਇਹ ਸੇਵਾ ਲੈਤੀ ਹੈ ਤੇ ਇੰਨੇ ਜੋਗੇ ਸਾਨੂੰ ਉਹਨਾਂ ਨੇ ਕੀਤਾ। ਕਹਿੰਦੇ ਅਸੀਂ ਉਹ ਭਾਵੁਕ ਵੀ ਬਹੁਤ ਹੋਏ ਭੈਣ ਉਹਨਾਂ ਨੂੰ ਬਾਬਾ ਜੀ ਨੂੰ ਦੱਸਦੇ ਹੋਏ ਵੀ ਅੱਖਾਂ ਦੇ ਵਿੱਚ ਅੱਥਰੂ ਵੀ ਆ ਗਏ।
ਵੀ ਕਿੱਥੇ ਤਾਂ ਸਾਡੇ ਘਰ ਰੋਟੀ ਵੀ ਨਹੀਂ ਪੱਕਦੀ ਸੀ ਤੇ ਕਿੱਥੇ ਅੱਜ ਪਰਮਾਤਮਾ ਨੇ ਸਾਨੂੰ ਇੰਨੇ ਜੋਗਾ ਕਰ ਦਿੱਤਾ ਕਿ ਅੱਜ ਅਸੀਂ ਦਰਵਾਜ਼ਿਆਂ ਦੀ ਸੇਵਾ ਵੀ ਕਰਨ ਯੋਗ ਹੋ ਗਏ। ਸੋ ਇਦਾਂ ਦੀਆਂ ਜਦੋਂ ਘਟਨਾਵਾਂ ਆਪਾਂ ਸੁਣਦੇ ਆ ਨਾ, ਤਾਂ ਆਪਣਾ ਵੀ ਪਰਮਾਤਮਾ ਤੇ ਭਰੋਸਾ ਹੋਰ ਜ਼ਿਆਦਾ ਵੱਧ ਜਾਂਦਾ। ਬਸ ਬਾਣੀ ਨੂੰ ਪੂਰਨ ਤੌਰ ਤੇ ਸਮਝਣ ਦੀ ਲੋੜ ਆ, ਪੂਰਨ ਤੌਰ ਤੇ ਉਸ ਤੇ ਚੱਲਣ ਦੀ ਲੋੜ ਆ। ਜੋ ਜੋ ਚੀਜ਼ਾਂ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਸਾਨੂੰ ਕਰਨ ਤੋਂ ਮਨਾ ਕੀਤਾ, ਅਗਰ ਆਪਾਂ ਉਹਨਾਂ ਗੱਲਾਂ ਤੇ ਅਮਲ ਕਰਦੇ ਹਾਂ ਤੇ ਬਾਣੀ ਨੂੰ ਸਮਝਣਾ ਤੇ ਆਪਣੀ ਜ਼ਿੰਦਗੀ ਵਿੱਚ ਢਾਲਣਾ ਸ਼ੁਰੂ ਕਰਦੇ ਹਾਂ, ਤਾਂ ਕੋਸ਼ਿਸ਼ ਵੀ ਪਰਮਾਤਮਾ ਨੂੰ ਦਿਖਦੀ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਇੱਕਦਮ ਹੀ ਆਪਣਾ ਆਪਣੇ ਜਿਹੜਾ ਸੁਭਾਅ ਵਿੱਚ ਫਰਕ ਆ ਜਾਂਦਾ ਜਾਂ ਜੋ ਕਮੀਆਂ ਉਹ ਪੂਰੀਆਂ ਹੋ ਜਾਂਦੀਆਂ। ਜਦੋਂ ਇੱਕ ਬੱਚਾ ਉਹ ਵੀ ਡਿੱਗ ਡਿੱਗ ਕੇ ਚੱਲਣਾ ਸ਼ੁਰੂ ਕਰਦਾ, ਪਰ ਉਹਦੀ ਕੋਸ਼ਿਸ਼ ਉਹਦੇ ਮਾਂ-ਬਾਪ ਨੂੰ ਦਿਖਦੀ ਹੈ ਵੀ ਉਹ ਕੋਸ਼ਿਸ਼ ਕਰ ਰਿਹਾ ਚੱਲਣ ਦੀ। ਤਾਂ ਮੈਂ ਜਦੋਂ ਇਹ ਵੀਡੀਓ ਸੁਣੀ, ਜਦੋਂ ਮੈਂ ਇਸ ਚੀਜ਼ ਬਾਰੇ ਸੁਣਿਆ, ਮੈਨੂੰ ਬਹੁਤ ਵਧੀਆ ਲੱਗੀ ਤੇ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਕਿਉਂਕਿ ਮੇਰੇ ਨਾਲ ਵੀ ਹਨਾ ਇਸ ਚੈਨਲ ਦੇ ਜ਼ਰੀਏ ਵੀ, ਦੂਜੇ ਚੈਨਲ ਦੇ ਜ਼ਰੀਏ ਵੀ ਬਹੁਤ ਸਾਰੇ ਇਦਾਂ ਦੇ ਪਰਿਵਾਰ ਜੁੜੇ ਹੋਏ ਨੇ। ਜਿਵੇਂ ਮਤਲਬ ਕਿ ਮੇਰਾ ਸ਼ੁਰੂ ਦੇ ਵਿੱਚ ਮਨ ਡੋਲਦਾ ਸੀ, ਮੇਰਾ ਪਰਮਾਤਮਾ ਤੇ ਜਿਵੇਂ ਭਰੋਸਾ ਨਹੀਂ ਸੀ ਬਣਿਆ ਹੋਇਆ, ਉਸੇ ਤਰੀਕੇ ਨਾਲ ਹੋਰ ਵੀ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਦਾ ਮਨ ਕਿਤੇ ਨਾ ਕਿਤੇ ਡੋਲ ਜਾਂਦਾ। ਪਰ ਜਦੋਂ ਆਪਾਂ ਇਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਤਾਂ ਫਿਰ ਆਪਣਾ ਹੋਰ ਮਨ ਜੁੜਦਾ ਹੈ, ਹੋਰ ਭਰੋਸਾ ਵੱਧਦਾ ਤੇ ਆਪਾਂ ਵੀ ਉਹ ਭਰੋਸੇ ਦੇ ਉੱਤੇ ਭਰੋਸਾ ਰੱਖ ਕੇ ਬਾਣੀ ਜਪਣਾ ਸ਼ੁਰੂ ਕਰਦੇ ਹਾਂ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਇਦਾਂ ਦੀਆਂ ਹਮੇਸ਼ਾ ਘਟਨਾਵਾਂ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਜੇ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਹਨਾ ਕੋਈ ਇਦਾਂ ਦਾ ਐਕਸਪੀਰੀਅੰਸ ਹੋਇਆ ਤਾਂ ਤੁਸੀਂ ਵੀ ਅਗਰ ਸ਼ੇਅਰ ਕਰਨਾ ਚਾਹੋ ਤਾਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਫਿਰ ਜਦੋਂ ਆਪਣੇ ਵਿਊਅਰਸ ਵੀ ਆਪਣੇ ਨਾਲ ਆਪਦੀਆਂ ਹੱਡ ਬੀਤੀਆਂ ਸ਼ੇਅਰ ਕਰਦੇ ਆ ਤਾਂ ਮੈਂ ਉਹ ਵੀ ਸਾਂਝੀਆਂ ਕਰਦੀ ਹਾਂ, ਕਿਉਂਕਿ ਕਹਿੰਦੇ ਹੁੰਦੇ ਆ ਜੋੜਨ ਦਾ ਵੀ ਬਹੁਤ ਵੱਡਾ ਫਲ ਮਿਲਦਾ ਜਦੋਂ ਆਪਾਂ ਕਿਸੇ ਨੂੰ ਪਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਦੇਖੋ, ਜੋੜਨ ਵਾਲਾ ਤਾਂ ਉਹ ਵਾਹਿਗੁਰੂ ਆਪ ਹੈ, ਲੇਕਿਨ ਜੇ ਆਪਾਂ ਉਸ ਕੋਸ਼ਿਸ਼ ਦੇ ਵਿੱਚ ਇੱਕ ਜ਼ਰੀਆ ਵੀ ਬਣਦੇ ਆ ਨਾ, ਤਾਂ ਉਹਦਾ ਵੀ ਬਹੁਤ ਵੱਡਾ ਫਲ ਮਿਲਦਾ ਹੈ। ਤੋੜਨ ਦਾ ਬਹੁਤ ਵੱਡਾ ਪਾਪ ਲੱਗਦਾ ਤੇ ਜੋੜਨ ਦਾ ਫਲ ਵੀ ਮਿਲਦਾ। ਸੋ ਇਸ ਕਰਕੇ ਮੇਰੀ ਕੋਸ਼ਿਸ਼ ਇਹ ਹੁੰਦੀ ਆ ਹਮੇਸ਼ਾ ਕਿ ਮੈਂ ਤੁਹਾਡੇ ਨਾਲ ਇਦਾਂ ਦੀਆਂ ਗੱਲਾਂ ਸ਼ੇਅਰ ਕਰਾਂ, ਤਾਂ ਕਿ ਆਪਾਂ ਵੀ ਜਿਹੜਾ ਹੈਗਾ ਇੱਧਰ ਉੱਧਰ ਭਟਕਣ ਦੀ ਬਜਾਏ ਪਰਮਾਤਮਾ ਨਾਲ, gurbani ਦੇ ਨਾਲ ਜੁੜ ਸਕੀਏ। ਸੋ ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਇਹ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।